ਸਾਰਿਆਂ ਨੂੰ ਪਿਆਰ ਭਰੀ Sat Shri Akaal ji। ਤਾਂ dosto ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਵੀਡੀਓ ਹੈ ਸਾਡੀ ਲੁਧਿਆਣੇ ਦੀ ਘੰਟਾ ਘਰ ਕੋਲ ਜਿਹੜਾ ਫੈਸ਼ਨ ਕਿੰਗ ਹੈ ਉੱਥੇ ਦੀ। ਤਾਂ ਦੇਖੋ ਜੀ, ਇੱਧਰ ਆਪਣੇ ਜਦੋਂ ਇੱਦਾਂ ਮੈਂ ਮਤਲਬ ਸੱਜੇ ਹੱਥ ਦੀ ਉਹ ਜਿਹੜਾ ਰਸਤਾ ਹੈ ਉਹ ਜੀ ਘੰਟਾ ਘਰ ਕੋਲ ਹੈ ਤੇ ਖੱਬੇ ਹੱਥ ਅੱਗੇ ਰੋਡ ਚਲੀ ਜਾਂਦੀ ਹੈ। ਆਹ ਦੇਖੋ ਜੀ, ਇੱਥੇ ਲੱਗਿਆ ਹੈ ਫੈਸ਼ਨ ਕਿੰਗ ਦਾ ਬਹੁਤ ਵੱਡਾ ਬੋਰਡ। ਤਾਂ ਤੁਸੀਂ ਇੱਥੇ ਘੰਟਾ ਘਰ ਲੁਧਿਆਣੇ ਕੋਲ ਆ ਕੇ ਇੱਥੇ ਤੁਸੀਂ ਆ ਸਕਦੇ ਹੋ। ਤੇ ਫੈਸ਼ਨ ਕਿੰਗ ਲੁਧਿਆਣੇ ਦਾ ਇੱਕੋ ਇੱਕ ਅਜਿਹਾ ਮਤਲਬ ਵਧੀਆ ਸਟੋਰ ਹੈ ਜਿਹੜਾ ਕਿ ਤੁਹਾਡੀ ਜੇਬ ਦੇ ਅਕੋਰਡਿੰਗ ਬਹੁਤ ਹੀ ਜ਼ਿਆਦਾ ਸਸਤਾ ਹੈ। ਤੇ ਅੱਜ ਦੀ ਸਾਡੀ ਵੀਡੀਓ ਹੋਵੇਗੀ ਫੈਂਸੀ ਚੱਪਲਾਂ, ਘਰ ਵਾਲੀਆਂ ਚੱਪਲਾਂ, ਇਸ ਤਰ੍ਹਾਂ ਮਤਲਬ ਫੈਂਸੀ ਜੁੱਤੀਆਂ ਦੀ ਸਾਰੀ, ਮਤਲਬ ਤੁਹਾਨੂੰ ਮੈਂ ਅੱਜ ਪਾਰਟੀ ਵੇਅਰ ਵੀ ਦੱਸਾਂਗੀ ਤੇ ਸਿੰਪਲ ਜੁੱਤੀਆਂ ਚੱਪਲਾਂ ਵੀ ਦੱਸਾਂਗੀ। ਤੇ ਸਾਰੀ ਹੀ ਤੁਹਾਨੂੰ ਵੀਡੀਓ ਵਿੱਚ ਤੁਸੀਂ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਨਾ ਕਰਿਓ ਪਲੀਜ਼, ਤੁਹਾਨੂੰ ਵਿਦ ਪ੍ਰਾਈਸ ਦੱਸੇ ਜਾਣਗੇ। ਤਾਂ ਜੀ ਦੇਖੋ, ਆਹ ਜਿਹੜੀ ਐਦਾਂ ਸਟਾਰਟਿੰਗ ਵਿੱਚ ਵਧੀਆ ਕੁਆਲਿਟੀ ਦੀਆਂ ਚੱਪਲਾਂ ਜੁੱਤੀਆਂ ਹੈ ਜੀ, ਇਹ ਇੱਥੇ ਸੀਗੀਆਂ ਜੀ 250 ਰੁਪਏ ਦੀਆਂ, ਸਿਰਫ ਔਰ ਸਿਰਫ 250 ਰੁਪਏ ਦੀਆਂ। ਦੇਖੋ ਜੀ, ਇੱਥੇ ਅੰਦਰ ਬਾਹਰ ਜਾਣੇ ਨੂੰ ਆ ਵੀ ਕਿੰਨੀਆਂ ਸੋਹਣੀਆਂ ਹੈ ਨਾ, ਫੈਂਸੀ ਦੀਆਂ ਫੈਂਸੀ ਹੈ। ਔਰ ਮਤਲਬ ਕਿਤੇ ਅਸੀਂ ਮੰਨ ਲਓ ਮਾਰਕੀਟ ਜਾਣਾ, ਕਿਤੇ ਨੇੜੇ ਤੇੜੇ ਜਾਣ ਵਾਸਤੇ ਜਾਂ ਫਿਰ ਘਰ ਪਾਉਣ ਵਾਸਤੇ ਵੀ ਵਧੀਆ ਹੈ, ਵਧੀਆ ਕੁਆਲਿਟੀ ਦੀ ਚੱਪਲ ਹੈ। ਤਾਂ ਦੇਖੋ ਜੀ, ਅੱਗੇ ਤੁਹਾਨੂੰ ਸਸਤੀਆਂ ਵੀ ਦਿਖਾਉਂਗੀ ਮੈਂ। ਤਾਂ ਪਹਿਲਾਂ ਤੁਸੀਂ ਆਹ ਦੇਖੋ, ਇੱਦਾਂ ਪੂਰਾ ਫੈਸ਼ਨ ਕਿੰਗ ਦੇ ਅੰਦਰ ਇੱਦਾਂ ਮਤਲਬ ਇੱਕ ਫਲੋਰ ਤੇ ਜਿਵੇਂ ਕੱਪੜੇ ਹੈ, ਇੱਕ ਫਲੋਰ ਤੇ ਆਪਣਾ ਸੂਟ ਹੈ, ਇੱਕ ਫਲੋਰ ਤੇ ਆਪਣਾ ਜੁੱਤੀਆਂ ਹੈ, ਇੱਕ ਫਲੋਰ ਤੇ ਆਦਮੀਆਂ ਦੇ ਕੱਪੜੇ ਹੈ, ਬੱਚਿਆਂ ਦੇ ਕੱਪੜੇ ਹੈ। ਇਸ ਤਰ੍ਹਾਂ ਤੁਹਾਨੂੰ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਦਿਖੇਗਾ ਜੀ। ਬਹੁਤ ਹੀ ਵਧੀਆ ਤੇ ਸਸਤਾ ਸਟੋਰ ਹੈ ਜੀ। ਇੱਕੋ ਸਟੋਰ ਵਿੱਚ ਤੁਹਾਡੀ ਵਿਆਹ ਦੀ ਸਾਰੀ ਸ਼ਾਪਿੰਗ ਹੋ ਜਾਵੇਗੀ। ਇੱਥੇ ਤੁਹਾਨੂੰ ਗਾਊਨਸ ਵੀ ਬਹੁਤ ਵਧੀਆ ਵਧੀਆ ਮਿਲਣਗੇ, ਉਹ ਵੀਡੀਓ ਮੇਰੀ ਨੈਕਸਟ ਆਵੇਗੀ। ਤਾਂ ਦੇਖੋ, ਅੱਜ ਸਾਡੀ ਵੀਡੀਓ ਹੈ ਸਾਰੀ ਚੱਪਲਾਂ, ਜੁੱਤੀਆਂ, ਫੁੱਟਵੇਅਰਸ ਦੀ। ਇੱਥੇ ਤੁਹਾਨੂੰ ਬੱਚਿਆਂ ਦੀਆਂ ਚੱਪਲਾਂ ਵਗੈਰਾ ਜਿਵੇਂ ਹੋਈਆਂ, ਸੈਂਡਲ ਵਗੈਰਾ ਹੋਏ ਤੇ ਲੇਡੀਜ਼, ਸਪੈਸ਼ਲੀ ਲੇਡੀਜ਼ ਦੀ ਅੱਜ ਵੀਡੀਓ ਹੈ ਜੀ। ਇੱਥੇ ਜਿਹੜੀਆਂ ਮੈਂ ਤੁਹਾਨੂੰ ਆਹ ਸਾਰੀਆਂ ਦੇਖੋ, ਚੱਪਲਾਂ ਦਾ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਇਹ ਸੀਗੀਆਂ ਇੱਥੇ 200 ਰੁਪਏ, 250 ਰੁਪਏ ਦੀ ਰੇਂਜ ਵਿੱਚ। ਉੱਪਰ ਹਰੇਕ ਚੀਜ਼ ਦੇ ਉੱਪਰ ਟੈਗ ਲੱਗਿਆ ਹੋਇਆ ਹੈ ਜੀ। ਆਹ ਸੀਗੀਆਂ ਜੀ ਇੱਥੇ 2-200 ਰੁਪਏ ਦੀਆਂ ਤੇ 250-50 ਰੁਪਏ ਦੀਆਂ, ਮਤਲਬ 250-250 ਰੁਪਏ ਦੀ ਔਰ 2-200 ਰੁਪਏ ਦੀਆਂ। ਇਸ ਤਰ੍ਹਾਂ ਮਤਲਬ ਅੰਗੂਠੇ ਵਾਲੀਆਂ ਜਿਹੜੀਆਂ ਹੁੰਦੀਆਂ ਨਾ ਗਰਮੀਆਂ ਵਾਲੀਆਂ, ਇਹ ਵੀ ਬਹੁਤ ਜ਼ਿਆਦਾ ਕੰਫਰਟੇਬਲ ਰਹਿੰਦੀਆਂ। ਆਹ ਦੇਖੋ, ਆਹ ਕਿੰਨਾ ਪਿਆਰਾ ਪੀਸ ਹੈ। ਇਹ ਸੀਗਾ ਜੀ ਇੱਥੇ 250 ਰੁਪਏ ਦਾ। ਪੱਕੀਆਂ ਮਜ਼ਬੂਤ ਚੱਲਣ ਵਾਲੀਆਂ ਚੱਪਲਾਂ ਹੈ ਜੀ, ਪੱਕੀਆਂ ਜਿਹੜੀਆਂ ਚੱਲਦੀਆਂ ਉਹ ਵਾਲੀਆਂ। ਤਾਂ ਦੇਖੋ ਜੀ, ਆਹ ਹੁਣ ਇੱਥੇ ਲੱਗੀ ਵੀ ਆ ਜੀ ਆਫਰ ਵਿੱਚ। ਜਿਵੇਂ ਇੱਥੇ 125-25 ਰੁਪਏ ਦੇ ਆਹ ਦੇਖੋ ਕ੍ਰੌਕਸ ਹੋਏ, ਇਸ ਤਰ੍ਹਾਂ ਦੇ ਆ ਮੋਟੀਆਂ ਮਤਲਬ ਇਸ ਤਰ੍ਹਾਂ ਦੀਆਂ ਚੱਪਲਾਂ ਹੋਈਆਂ, ਲਾਈਟ weight ਵਾਲੀਆਂ ਆਹ ਵਾਲੇ ਹੋਏ ਇਸ ਤਰ੍ਹਾਂ। ਆਹ ਸਿਰਫ ਔਰ ਸਿਰਫ 125 ਰੁਪਏ ਦਾ ਢੇਰ ਲੱਗਿਆ ਵਾ ਜੀ ਸਾਰਾ। ਆਹ ਦੇਖੋ, ਇੱਥੇ ਸੈਂਡਲ ਕਿੰਨੇ ਜ਼ਿਆਦਾ ਸੋਹਣੇ ਹੈ। ਮੇਰੀ ਬੇਟੀ ਛੋਟੀ ਜਿਹੜੀ ਹੈ ਨਾ, ਉਹ 10 ਸਾਲ ਦੀ ਹੈ, ਮੈਂ ਉਹਦੇ ਵਾਸਤੇ ਲੈ ਕੇ ਆਉਂਦੀ ਹਾਂ ਇੱਥੇ। ਇਸ ਡਿਜ਼ਾਈਨ ਵਿੱਚ, ਮਤਲਬ ਇਸ ਕਲਰ ਵਿੱਚ ਬਹੁਤ ਜ਼ਿਆਦਾ ਸੀਗੇ ਕਲਰ, ਚਾਰ ਪੰਜ ਸੀਗੇ ਇਹਨਾਂ ਵਿੱਚ।
ਮਤਲਬ ਕਲਰ ਸੀਗੇ, ਪਿੰਕ ਹੋਇਆ, ਗ੍ਰੀਨ ਹੋਇਆ, ਸੀ ਗ੍ਰੀਨ ਹੈ, ਬਲੈਕ ਹੈ, ਬੇਬੀ ਪਿੰਕ ਹੈ, ਮਤਲਬ ਕਾਫੀ ਕਲਰਸ ਅਵੇਲੇਬਲ ਸੀਗੇ ਇੱਥੇ। ਤਾਂ ਮੈਂ ਇੱਕ ਲੈ ਕੇ ਆਉਣੀ ਆ ਆਪਣੀ ਬੇਟੀ ਵਾਸਤੇ। ਤਾਂ ਇਹ ਮਤਲਬ ਵਧੀਆ ਹੁੰਦੀ ਆ, ਪਾਣੀ ਵਿੱਚ ਲੱਗੇ ਕੋਈ ਦਿੱਕਤ ਨਹੀਂ ਇਹਨਾਂ ਦਾ, ਮਤਲਬ ਉਹ ਨਹੀਂ ਹੁੰਦਾ ਕਿ ਖਰਾਬ ਹੋ ਜਾਣਗੀਆਂ। ਕਾਫੀ ਵਧੀਆ ਰਹਿੰਦੀ ਆ ਬੱਚਿਆਂ ਨੂੰ ਇੱਦਾਂ, ਕੁੜੀਆਂ ਨੂੰ ਇਸ ਤਰ੍ਹਾਂ ਦੇ ਸੈਂਡਲ ਵਗੈਰਾ ਪਾਏ ਹੋਏ ਨਾ ਬਹੁਤ ਜ਼ਿਆਦਾ ਕੰਫਰਟੇਬਲ ਰਹਿੰਦੇ ਇਹ। ਤਾਂ ਦੇਖੋ ਆ ਕ੍ਰੌਕਸ ਇੱਥੇ ਸਾਰੇ, ਆ ਸਾਰੀ ਦੀ ਸਾਰੀ ਸੇਲ ਜੀ 125-25 ਰੁਪਏ ਦੀ ਹੈ। ਤਾਂ ਦੇਖੋ ਜੀ, 125 ਰੁਪਏ ਦਾ ਕੀ ਆਉਂਦਾ ਏ? ਬੱਚਿਆਂ ਦੀ ਚੱਪਲ ਤਾਂ ਬਿਲਕੁਲ ਵੀ ਨਹੀਂ ਆਉਂਦੀ। ਛੋਟੇ ਬੱਚਿਆਂ ਦੇ ਸੈਂਡਲ ਹੀ ਸਟਾਰਟਿੰਗ 250-300 ਰੁਪਏ ਤੋਂ ਹੁੰਦੇ ਨੇ। ਤਾਂ ਇੱਥੇ ਸਿਰਫ 125-25 ਰੁਪਏ ਦੀ ਲੁਧਿਆਣੇ ਦੇ ਘੰਟਾ ਘਰ ਕੋਲ ਜਿਹੜਾ ਫੈਸ਼ਨ ਕਿੰਗ ਹੈ ਜੀ, ਉੱਥੇ ਇਸ ਟਾਈਮ ਸੇਲ ਲੱਗੀ ਹੋਈ ਹੈ ਜੀ, ਬਹੁਤ ਵਧੀਆ ਆਫਰ ਚੱਲ ਰਹੇ ਨੇ। ਆ ਦੇਖੋ, ਇੱਥੇ ਵੱਡੀਆਂ ਹੈ ਨਾ ਜਿਹੜੀਆਂ ਚੱਪਲਾਂ, ਉਹ ਵੀ ਇੱਥੇ ਇਸ ਤਰ੍ਹਾਂ ਦੇ ਮਤਲਬ ਅੰਗੂਠੇ ਵਾਲੀਆਂ ਹੋਈਆਂ। ਆ ਤੁਸੀਂ ਜਿੰਨਾ ਵੀ ਢੇਰ ਦੇਖ ਰਹੇ ਹੋ, ਸਾਰਾ ਦਾ ਸਾਰਾ 125 ਰੁਪਏ ਦਾ ਏ। ਬਹੁਤ ਹੀ ਵਧੀਆ ਮਤਲਬ ਚੱਪਲਾਂ ਏ। ਤਾਂ ਦੇਖੋ, ਇੱਧਰ ਮੇਰੀ ਬੇਟੀ ਇੱਥੇ ਖੁਦ ਪਾ ਰਹੀ ਹੈ। ਫਿਰ ਮੈਂ ਇਹਦੇ ਵਾਸਤੇ ਆਹ ਵਾਲੀ ਮੈਨੂੰ ਪਸੰਦ ਆਉਂਦੀ ਹੈ, ਮਤਲਬ ਥੋੜਾ ਇਸ ਤਰ੍ਹਾਂ ਸੀਗਾ ਨਾ, ਮਲਟੀ ਮਲਟੀ ਜਿਹਾ ਕਲਰ ਹੈ, ਇਹ ਸੋਹਣੀਆਂ ਸੀਗੀਆਂ। ਤਾਂ ਇੱਧਰ ਅਗਰ ਤੁਸੀਂ ਮਹਿੰਗੇ ਵਾਲੀਆਂ ਲੈਣੀਆਂ, ਆਹ ਦੇਖੋ ਜੀ, ਇੱਥੇ ਤੁਹਾਨੂੰ ਪੰਜਾਬੀ ਜੁੱਤੀ 500 ਰੁਪਏ ਦੀ ਮਿਲੇਗੀ। ਬਹੁਤ ਹੀ ਵਧੀਆ ਕਢਾਈਆਂ ਵਾਲੀਆਂ, ਬਹੁਤ ਹੀ ਮਜ਼ਬੂਤ ਪੱਕੀਆਂ ਜੁੱਤੀਆਂ ਹੁੰਦੀਆਂ ਇਹ ਵਾਲੀਆਂ, ਐ ਨਹੀਂ ਹੈ ਕਿ ਹਲਕਾ ਮਾਲ ਹੈ ਜੀ। ਤਾਂ ਦੇਖੋ ਜੀ, 500 ਰੁਪਿਆ ਵੀ ਕੁਝ ਹੁੰਦਾ ਹੈ ਨਾ, ਮਤਲਬ ਪਾਏ ਵੇ ਦਾ ਪਤਾ ਲੱਗਦਾ ਹੈ ਜੀ ਕਿ ਹਾਂਜੀ, ਤੁਸੀਂ ਪੈਰਾਂ ਵਿੱਚ ਕੁਝ ਪਾਇਆ ਏ। ਇੱਥੇ ਦੇਖੋ, ਪੂਰੀ ਪੰਜਾਬੀ ਜੁੱਤੀਆਂ ਇੱਕ ਤੇ ਇੱਕ ਜ਼ਿਆਦਾ ਸੋਹਣੀਆਂ ਏ, ਮਲਟੀ ਕਲਰ 'ਚ ਸੀਗੀਆਂ। ਆਹ ਵਾਲੀਆਂ ਸਿੰਪਲ ਵੀ ਹੈ ਤੇ ਆਹ ਦੇਖੋ ਸਤਾਰੀਆਂ ਇਸ ਤਰ੍ਹਾਂ ਸਿੰਪਲ ਸੋਬਰ ਹੈ, ਮਤਲਬ ਬੜੀਆਂ ਸੋਹਣੀਆਂ ਲੱਗਦੀਆਂ। ਆ ਇਸ ਤਰ੍ਹਾਂ ਵੈਲਵਟ ਦਾ ਉੱਪਰ ਕਢਾਈ ਹੋਈ ਪਈ ਹੈ ਪੂਰਾ, ਮਤਲਬ ਘੁੰਗਰੂਆਂ ਵਾਲੀਆਂ ਵੀ ਸੀਗੀਆਂ, ਰੈੱਡ ਕਲਰ ਹੈ, ਮਹਿਰੂਨ ਹੈ, ਪਿੰਕ ਹੈ, ਸਿਲਵਰ ਹੈ, ਆ ਮਲਟੀ ਕਲਰ ਹੈ। ਆ ਉੱਪਰ ਆ ਗਈਆਂ ਜੀ ਸਿਲਵਰ, ਇਸ ਤਰ੍ਹਾਂ ਘੁੰਗਰੂ ਵਾਲੀਆਂ ਏ, ਆ ਸ਼ੀਸ਼ੇ ਵਾਲੀਆਂ ਏ, ਮਤਲਬ ਬੜੇ ਸੋਹਣੇ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ। ਇਹ ਸੀਗੀਆਂ ਜੀ ਇੱਥੇ 5-500 ਰੁਪਏ ਤੋਂ ਸਟਾਰਟਿੰਗ। ਤਾਂ ਦੇਖੋ ਜੀ, ਜਿਹੜੀ ਪੰਜਾਬੀ ਜੁੱਤੀ ਹੈ ਨਾ, ਉਹ ਤਾਂ ਜੀ ਵਧੀਆ ਜਿਵੇਂ 800, 1000, 1200 ਇਸ ਤਰ੍ਹਾਂ ਆਉਂਦੀਆਂ ਨੇ। ਤਾਂ ਆ ਸੀਗਾ ਜੀ ਇੱਥੇ ਸੇਲ 275 ਰੁਪਏ ਦਾ ਢੇਰ। ਤਾਂ ਦੇਖੋ ਜੀ, ਫੈਂਸੀ ਸੈਂਡਲ ਹੈ, ਤੁਹਾਨੂੰ ਇੱਥੇ ਮਿਲਣਗੇ 275 ਰੁਪਏ ਦੇ ਸਿਰਫ ਔਰ ਸਿਰਫ। ਇਹਦੇ ਵਿੱਚ ਤੁਹਾਨੂੰ ਹੀਲਸ ਵੀ ਮਿਲਣਗੇ, ਫਲੈਟ ਵੀ ਮਿਲਣਗੇ। ਸੈਂਡਲ ਤੁਸੀਂ ਇੱਥੇ ਜਿਹੜੇ ਮਰਜ਼ੀ ਲੈ ਸਕਦੇ ਹੋ, ਕਲਰ ਆਪਸ਼ਨ ਬਹੁਤ ਜ਼ਿਆਦਾ ਏ ਤੇ ਪਾਰਟੀ ਵੇਅਰ ਸੈਂਡਲ ਹੈ। ਇਹ ਵਾਲੇ ਬੜੇ ਸੋਹਣੇ ਲੱਗਦੇ ਕੁੜੀਆਂ ਨੂੰ ਇਦਾਂ ਦੇ ਪਾਏ ਹੋਏ, ਚਾਹੇ ਲੇਡੀਜ਼ ਵੀ ਪਾ ਸਕਦੀਆਂ ਨੇ। ਹੀਲਸ ਵਾਲੇ ਹੈ, ਪੈਨਸਲ ਹੀਲਸ ਵੀ ਹੈ ਵਿੱਚੇ ਹੀ ਤੇ ਮੋਟੀ ਹੀਲ ਹੁੰਦੀ ਨਾ, ਉਹ ਵੀ ਹੈ ਵਿੱਚੇ। ਸਿਰਫ ਔਰ ਸਿਰਫ 275 ਰੁਪਏ ਦੀ। ਆਹ ਦੇਖੋ, ਆ ਕਿੰਨਾ ਸੋਹਣਾ ਪੀਸ ਹੈ ਇਦਾਂ, ਮਤਲਬ ਇਹ ਪਾਰਟੀ ਵੇਅਰ ਜੁੱਤੀਆਂ ਏ, ਇਦਾਂ ਨਹੀਂ ਹੈ ਕਿ ਤੁਹਾਨੂੰ ਮੈਂ ਇੱਥੇ ਸਸਤੀਆਂ ਦਿਖਾ ਰਹੀ ਹਾਂ। ਆਹ ਸੀਗਾ ਜਿਹੜਾ ਆਹ ਢੇਰ ਹੈ, ਇਹ ਸੀਗਾ ਜੀ ਇੱਥੇ ਮਿਕਸ ਢੇਰ। ਜਿਵੇਂ ਮੰਨ ਲਓ 250 ਰੁਪਏ ਤੋਂ ਸਟਾਰਟਿੰਗ ਹੈ, 250, 300, ਆਪਣਾ ਸਾਡੇ, ਸੌਰੀ, 300 ਤੋਂ ਨੀਚੇ ਹੀ ਹੈ ਆਹ ਵਾਲੀਆਂ। ਤਾਂ ਦੇਖੋ ਜੀ, ਕਿੰਨਾ ਸੋਹਣੀਆਂ ਇਹ ਇੱਧਰ ਆ ਗਈਆਂ ਜੀ, ਜਿਹੜੀਆਂ ਇੱਦਾਂ ਪੂਰੇ ਮਤਲਬ ਸ਼ੀਸ਼ਿਆਂ ਵਿੱਚ ਇੱਦਾਂ ਲੱਗੀਆਂ ਹੋਈਆਂ ਨੇ। ਇਹਨਾਂ ਸਭਨਾਂ ਦਾ ਅਲੱਗ ਪ੍ਰਾਈਸ ਹੈ, ਜਿਵੇਂ ਕੋਈ 400, 500 ਇਸ ਤਰ੍ਹਾਂ ਹੈ ਜੀ। ਕਾਫੀ ਵਧੀਆ ਮਤਲਬ ਸੈਂਡਲ ਹੈ। ਲੇਡੀਜ਼ ਦੇ ਇੱਥੇ ਫੁੱਟਵੇਅਰਸ ਦੀ ਬਹੁਤ ਜ਼ਿਆਦਾ ਆਪਸ਼ਨਸ ਹੈ, ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਪਾਈ ਵੀਆਂ ਤੇ ਬਹੁਤ ਜ਼ਿਆਦਾ ਸਸਤਾ ਸਟੋਰ ਹੈ। ਮੈਂ ਫੇਰ ਤੁਹਾਨੂੰ ਬਾਰ-ਬਾਰ ਇਹੋ ਕਹਿ ਰਹੀ ਹਾਂ ਕਿ ਅਗਰ ਤੁਸੀਂ ਲੁਧਿਆਣੇ ਵਿੱਚ ਸ਼ਾਪਿੰਗ ਕਰਨ ਦੀ ਸੋਚ ਰਹੇ ਹੋ, ਤੁਹਾਨੂੰ ਕੋਈ ਵਿਆਹ ਸ਼ਾਦੀ ਹੈ, ਤਾਂ ਜੀ ਤੁਸੀਂ ਬਿਨਾਂ ਸੋਚੇ ਲੁਧਿਆਣਾ ਦੇ ਘੰਟਾ ਘਰ ਕੋਲ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। ਬਹੁਤ ਵਧੀਆ ਸਟੋਰ ਹੈ। ਜਿਹੜੇ ਇੱਥੇ ਗਾਊਨਸ ਵਗੈਰਾ ਨੇ ਬਹੁਤ ਹੀ ਸੋਹਣੇ, 1100-1100 ਦੇ, 1200-1200 ਦੇ ਗਾਊਨਸ ਸਟਾਰਟ ਹੋ ਜਾਂਦੇ ਨੇ। ਆ ਵੀ ਇੱਥੇ ਪੂਰਾ ਢੇਰ 275 ਰੁਪਏ ਦਾ ਲੱਗਿਆ ਹੋਇਆ ਹੈ ਜੀ। ਇੱਥੇ ਤੁਸੀਂ ਜਿਹੜਾ ਮਰਜ਼ੀ ਮਤਲਬ ਇੱਦਾਂ ਲੈ ਕੇ ਜਾ ਸਕਦੇ ਹੋ। ਆਹ ਦੇਖੋ ਇੱਦਾਂ ਦਾ ਪੀਸ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਆਪਣੇ ਏਰੀਏ ਵਿੱਚ ਇਸ ਤਰ੍ਹਾਂ ਦੇ ਮਿਲਦੇ ਨੇ। ਆਹ ਦੇਖੋ, ਇਸ ਦੀ ਪਹਿਲਾਂ ਹੀਲ ਹੀ ਦੇਖੋ ਤੁਸੀਂ ਕਿੰਨੀ ਮਤਲਬ ਸੋਹਣੀ ਹੈ ਤੇ ਪੀਸ ਵੀ ਕਿੰਨਾ ਜ਼ਿਆਦਾ ਵਧੀਆ ਲੁੱਕ ਦੇ ਕਰਦਾ ਹੈ ਨਾ ਇਹ ਵਾਲਾ। ਤੇ ਬੜੀਆਂ ਸੋਹਣੇ ਸੋਹਣੇ ਪੀਸ ਹੈ। ਤੇ ਲੇਡੀਜ਼ ਦਾ ਤਾਂ ਇੱਦਾਂ ਹੁੰਦਾ ਕਿ ਦੇਖੋ ਜੀ, ਵਧੀਆ ਡਰੈਸ ਪਾਈ ਹੁੰਦੀ ਨਾ ਤਾਂ ਫਿਰ ਸਾਨੂੰ ਫਿਰ ਜੁੱਤੀਆਂ ਵੀ ਥੋੜ੍ਹੀਆਂ ਵਧੀਆ ਹੀ ਪਾਉਣੀਆਂ ਚਾਹੀਦੀਆਂ ਨੇ। ਜਿਵੇਂ ਕੋਈ ਵਿਆਹ ਸ਼ਾਦੀਆਂ ਹੈ, ਪਾਰਟੀ ਆ ਗਈ ਕੋਈ ਇਸ ਤਰ੍ਹਾਂ, ਤਾਂ ਇੱਦਾਂ ਦਾ ਵਧੀਆ ਲੱਗਦਾ ਹੈ ਜੀ ਪਾਇਆ ਵਾ। ਤਾਂ ਦੋਸਤੋ, ਸਾਡੇ ਚੈਨਲ Punjabi Vloggar Simar ਤੇ ਇਸ ਤਰ੍ਹਾਂ ਦੀਆਂ ਸਾਰੀਆਂ ਹੀ ਵੀਡੀਓਜ਼ ਪੈਂਦੀਆਂ ਰਹਿੰਦੀਆਂ ਨੇ ਲੁਧਿਆਣੇ ਦਾ, ਜਿਵੇਂ ਅਸੀਂ ਸਸਤੇ ਬਾਜ਼ਾਰ ਦਿਖਾਉਂਦੇ ਨੇ ਤੁਹਾਨੂੰ, ਸਸਤੀਆਂ ਸ਼ਾਪਸ ਦਿਖਾਉਂਦੇ ਨੇ। ਤੇ ਵੀਡੀਓ ਨੂੰ ਤੁਸੀਂ ਪਲੀਜ਼ ਪੂਰਾ ਦੇਖਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਸੀਗਾ ਇੱਥੇ ਜੀ 400 ਰੁਪਏ ਦੀ ਸੇਲ, ਮਤਲਬ ਪੂਰੇ ਉੱਪਰ ਰੇਟ ਲੱਗੇ ਹੋਏ ਨੇ। ਇੱਦਾਂ ਇੱਕ ਉਹ ਲਟਕਣੇ ਵਾਲਾ, ਕੀ ਕਹਿੰਦੇ ਇਸ ਨੂੰ, ਆਪਣਾ ਰੇਟ ਤੇ ਥੱਲੇ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਉਸੇ ਰੇਟ ਵਿੱਚ ਤੁਹਾਨੂੰ ਚੀਜ਼ ਮਿਲੇਗੀ। ਐਦਾਂ ਨਹੀਂ ਹੈ ਕਿ ਦੁਕਾਨਦਾਰ ਨੂੰ ਤੁਸੀਂ ਜਾਓ ਜੀ ਸਾਨੂੰ ਆਹ ਦਿਖਾਓ, ਆਹ ਦਿਖਾਓ, ਐਦਾਂ ਦਾ ਨਹੀਂ ਹੈ। ਤੁਸੀਂ ਆਪਣੀ ਪਸੰਦ ਦੀ ਇੱਥੇ ਜਿਹੜੀ ਮਰਜ਼ੀ ਲੈ ਸਕਦੇ ਹੋ। ਬੱਚਿਆਂ ਦੇ ਜੁੱਤੀਆਂ ਹੋਈਆਂ, ਕੁੜੀਆਂ ਦੀਆਂ ਜੁੱਤੀਆਂ ਹੈ, ਲੇਡੀਜ਼ ਹੈ, ਜੈਂਟਸ ਜੁੱਤੀਆਂ ਹੈ, ਸ਼ੂਜ਼ ਹੈ, ਕੱਪੜੇ ਹੈ ਜੈਂਟਸ, ਕੋਈ ਵੀ ਸਮਾਨ ਲੈਣਾ ਤੁਹਾਨੂੰ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਬਹੁਤ ਹੀ ਵਧੀਆ ਆਸਾਨੀ ਨਾਲ ਮਿਲ ਜਾਵੇਗਾ ਜੀ, ਤੁਹਾਡੀ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਐਦਾਂ ਦੇ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਤੁਹਾਨੂੰ ਅਸੀਂ ਦੱਸਦੇ ਹਾਂ ਲੁਧਿਆਣੇ ਦੇ ਕਿਹੜੇ ਸਟੋਰਾਂ ਵਿੱਚ, ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਹੈ ਸਸਤਾ। ਤਾਂ ਤੁਸੀਂ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਤਾਂ ਆਹ ਸੀਗਾ ਜੀ 500 ਰੁਪਏ, 600 ਰੁਪਏ ਦੋ ਰੇਟ ਹੈ। ਤੁਹਾਡੇ ਏਰੀਏ ਵਿੱਚ ਹੈ ਇਸ ਤਰ੍ਹਾਂ ਦੇ? ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat Shri Akaal.